ਵੋਟਿੰਗ ਹੋਈ ਸਾਡੇ ਫਾਸ ਬੜੀ ਈਜ਼ੀ ਕੰਫਰਟੋ ਕੇ ਕਿਤੇ ਵੀ ਨਹੀਂ ਜਾਂਦੇ ਸਾਰਾ ਦਿਨ ਇੱਥੇ ਰਹਿੰਦੇ ਰੂਮ 'ਚ ਅਸੀਂ ਬੜੇ ਸ਼ੁਕਰਗੁਜ਼ਾਰ ਆ ਉਹਨਾਂ ਨੇ ਬਜ਼ੁਰਗਾਂ ਬਾਰੇ ਇੰਨਾ ਸੋਚਿਆ ਪੰਜਾਬ ਦੇ ਵਿੱਚ 7ਵੇਂ ਗੇੜ ਦੀਆਂ ਵੋਟਾਂ 1 ਜੂਨ ਨੂੰ ਹੋਣ ਜਾ ਰਹੀਆਂ ਨੇ ਪਰ ਇਸ ਤੋਂ ਪਹਿਲਾਂ ਚੋਣ ਕਮਿਸ਼ਨ ਵੱਲੋਂ ਸੂਬੇ ਭਾਰ ਵਿੱਚ ਵਿਕਲੰਗ ਅਤੇ 85 ਸਾਲ ਤੋਂ ਵੱਧ ਉਮਰ ਦੇ ਵਿਅਕਤੀਆਂ ਦੀਆਂ ਵੋਟਾਂ ਘਟਦੇ ਵਿੱਚ ਹੀ ਵੈਲਟ ਪੇਪਰ ਦੇ ਰਾਹੀਂ ਪਹੁੰਚਵਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ ਜਿਸ ਦੇ ਤਹਿਤ ਨਾਬਾ ਵਿਖੇ BLO ਦੀਆਂ 5 ਟੀਮਾਂ ਵੱਲੋਂ ਬੈਲਟ ਪੇਪਰ ਰਾਹੀਂ ਵੋਟਾਂ ਪਵਾਈਆਂ ਗਈਆਂ ਚੋਣਾਂ ਤੋਂ ਠੀਕ 10 ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਵਿਅਕਤੀਆਂ ਦੇ ਘਰ ਦੇ ਵਿੱਚ ਜਾ ਕੇ ਵੋਟਾਂ ਪਵਾਉਣ ਦਾ ਇਹ ਬੇੜਾ ਚੁੱਕਿਆ ਗਿਆ ਜੋ ਵਿਅਕਤੀ ਪੋਲਿੰਗ ਬੂਥ ਤੇ ਜਾ ਕੇ ਵੋਟ ਪਾਉਣ ਦੇ ਵਿੱਚ ਅਸਮਰਥ ਨੇ ਉਹਨਾਂ ਵਿਅਕਤੀਆਂ ਦੇ ਘਰਾਂ ਦੇ ਵਿੱਚ ਜਾ ਕੇ ਬਿਆਲੋ ਦੀ ਟੀਮ ਵੱਲੋਂ ਨੋਡਲ ਅਫਸਰ ਦੀ ਅਗਵਾਈ ਦੇ ਵਿੱਚ VOTING ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ VOTING ਟੀਮ ਵਿੱਚ ਪੰਜ ਮੈਂਬਰ ਨੇ ਜਿਸ ਵਿੱਚ ਪੁਲਿਸ ਮੁਲਾਜ਼ਮ ਤੋਂ ਇਲਾਵਾ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ ਦੱਸਿਆ ਕਿ ਇਹ ਵੋਟਾਂ ਪਵਾਉਣ ਦਾ ਸਿਲਸਿਲਾ ਦੋ ਦਿਨ ਜਾਰੀ ਰਹੇਗਾ ਤਾਂ ਇਸ ਉਪਰਾਲੇ ਤੋਂ ਪਰਿਵਾਰਿਕ ਮੈਂਬਰ ਵੀ ਕਾਫੀ ਖੁਸ਼ ਨੇ ਤਰਾਏ ਪਰਿਵਾਰਿਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੇ ਹਾਂ ਤੁਹਾਡੇ ਜਿਹੜੇ ਪਾਜ ਰਣਚਾਨ ਸਾਡੀ ਬੈਂਡ ਤੇ ਨੇ 85 7 ਤੋਂ ਉੱਪਰ ਉਮਰ ਤੇ ਕਿਸ ਤਰ੍ਹਾਂ ਦਾ ਪ੍ਰਾਨ ਲੈਣ ਦੇ ਨਾਲ ਇਲੈਕਸ਼ਨ ਹੋਇਆ ਇਲੈਕਸ਼ਨ ਦਾ ਮਤਲਬ ਜਾਣ ਨਹੀਂ ਸਕਦੇ ਇਸ ਟਾਈਮ ਤੁਸੀਂ ਘਰੇ ਆਏ ਤਾਂ ਕਾਫੀ ਅੱਛਾ ਲੱਗਿਆ ਸਾਨੂੰ VOTING ਹੋਈ ਸਾਡੇ ਫਾਸ ਬੜੇ ਈਜ਼ੀਲੀ ਕੰਫਰਟ ਹੋ ਕੇ ਸਾਨੂੰ ਬੜਾ ਅੱਛਾ ਲੱਗਿਆ ਸ਼ੇਰ ਸ਼ੁਕਰ ਕੋਈ ਜਾਂਚ ਵੀ ਪ੍ਰੋਬਲਮ ਹੋਣੀ ਸੀ ਜੀ ਚਲੋ ਹਾਂਜੀ ਬਿਲਕੁਲ ਨਿਆਂ ਦੇ ਆ ਜਾ ਸਕਦੇ ਹੀ ਨਹੀਂ ਕਿਤੇ ਇਹ ਕਿਤੇ ਵੀ ਨਹੀਂ ਜਾਂਦੇ ਸਾਰਾ ਦਿਨ ਇੱਥੇ ਰਹਿੰਦੇ ਰੂਮ 'ਚ ਲੇਗਿਸਲੇਚਨ ਕਮਿਸ਼ਨ ਦਾ ਪ੍ਰਲੋਭ ਵੀ ਮੇਰੀ ਇੱਕ ਤੋਂ ਬਹੁਤ ਅੱਛਾ ਲੱਗਿਆ ਅਸੀਂ ਬੜੇ ਸ਼ੁਕਰਗੁਜ਼ਾਰ ਆ ਉਹਨਾਂ ਨੇ ਬਜ਼ੁਰਗਾਂ ਬਾਰੇ ਇੰਨਾ ਸੋਚਿਆ ਇਹ ਪਹਿਲੀ ਵਾਰੀ ਇਸ ਤਰ੍ਹਾਂ ਵੋਟ ਕੋਈ ਆ ਤੁਹਾਡੀ ਹਾਂਜੀ ਹਾਂ ਫਸਟ ਟਾਈਮ ਦੇਖੀ ਅਸੀਂ ਆਪਣੀ ਲਾਈਫ 'ਚ ਅਧਰੇ ਦੂਜੇ ਪਾਸੇ ਨਾਬਾ ਦੇ ਐਫ ਡੀ ਐਮ ਤਰਸੀਮ ਚੰਦਨਾ ਜਦੋਂ رابطہ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਸੁਣਦੇ ਆ ਉਹਨਾਂ ਤੋਂ ਵੀ ਇਲੈਕਸ਼ਨ ਦਾ 1 ਜੂਨ ਦੇ ਜਿਹੜੇ ਬਜ਼ੁਰਗੀਆਂ ਵਿਕਲਾਗ ਨੇ ਉਹਨਾਂ ਦੇ ਵਾਸਤੇ ਜਿਹੜੇ ਹੈਗੇ ਆ ਇਲੈਕਸ਼ਨ ਕਮਿਸ਼ਨਰ ਵੱਲੋਂ ਲੋਕ ਕੀ ਫੈਸਿਲਿਟੀ ਦਿੱਤੀ ਗਈ ਹੈ ਇਲੈਕਸ਼ਨ ਕਮਿਸ਼ਨਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ ਜਿਹੜੇ 85 ਸਾਲ ਤੋਂ ਵੱਧ ਉਮਰ ਦੇ ਵਿਅਕਤੀ ਨੇ ਤੇ ਜਿਹੜੇ ਪੋਲਿੰਗ ਬੂਥ ਤੇ ਇੱਕ ਤਰੀਕ ਨੂੰ ਨਹੀਂ ਜਾਣਾ ਚਾਹੁੰਦੇ ਉਹਨਾਂ ਤੋਂ ਅਸੀਂ ਬੀ ਐਲਓ ਦੇ ਰਾਹੀਂ ਪਾਮਪਰ ਵਾਇਸੀ ਉਹਨਾਂ ਉਹਨਾਂ ਦੀ ਅੱਜ VOTING ਹੋ ਰਹੀ ਹੈ ਤੇ ਨਾਲ ਹੀ ਜਿਹੜੇ ਹੈਂਡੀਕੈਪਟ ਬੰਦੇ ਨੇ ਉਹਨਾਂ ਦੀ ਵੀ ਅੱਜ VOTING ਹੋ ਰਹੀ ਹੈ ਮੇਰੀਆਂ ਟੀਮਾਂ ਗਈਆਂ ਹੋਈਆਂ ਨੇ ਉਹਨਾਂ ਟੀਮਾਂ ਦੇ ਵਿੱਚ ਇੱਕ ਮਾਈਕਰੋ ਬਜਰਵਰ ਹੈ ਜੀ ਵੀਡੀਓਗ੍ਰਾਫਰ ਹੈਗਾ ਸਿਵਲ ਦੇ ਮੁਲਾਜ਼ਮ ਨੇ ਦੋ ਤੇ ਪੁਲਿਸ ਮੁਲਾਜ਼ਮ ਵੀ ਹੈਗੇ ਆ ਤੇ ਅੱਗੋਂ ਉਹ ਸੈਕਟਰ ਅਫਸਰ ਤੇ BLO ਨਾਲ ਤਾਲਮੇਲ ਕਰਨਗੇ ਉਹਨਾਂ ਦੇ ਘਰ ਜਾ ਕੇ VOTING ਜਿਹੜੀ ਹੈ ਨਿਰਪੱਖਤਾ ਨਾਲ ਕਰਵਾਈ ਜਾਏਗੀ ਇਸ ਇਸ ਦੀ ਇਹ ਬਕਾਇਦਾ ਵੀਡੀਓਗ੍ਰਾਫੀ ਵੀ ਕਰਵਾਈ ਜਾ ਰਹੀ ਹੈ ਕਿੰਨੀਆਂ ਵੋਟਾਂ ਕਾਸਟ ਹੋਈਆਂ ਨੇ ਜੀ ਇਹ ਟੋਟਲ ਸਾਡੀਆਂ ਜੀ ਵੋਟਾਂ 206 ਨੇ ਉਹਦੇ ਵਿੱਚੋਂ 80 ਤਾਂ ਪੀ ਡਬਲਯੂ ਡੀ ਨੇ ਜੀ ਪਬਲਿਕ ਜਿਹੜੇ ਪਰਸਨ ਵਿਦ ਡਿਸੇਬਿਲਟੀ ਤੇ 126 ਜਿਹੜੇ ਹੈਗੇ ਆ 85 ਸਾਲ ਤੋਂ ਵੱਧ ਦੇ ਜਿਹੜੇ ਵੋਟਰ ਨੇ ਉਹਨਾਂ ਨੇ ਆਪਸ਼ਨ ਦਿੱਤੀ ਹੈਗੀ ਆ ਤੇ ਹੁਣ ਤੱਕ ਤਕਰੀਬਨ ਮੈਂ ਹੁਣ ਜਿਹੜਾ ਪਤਾ ਕੀਤਾ ਸੀ ਵੀ 64 ਵੋਟਾਂ ਕਾਸਟ ਹੋ ਚੁੱਕੀਆਂ ਨੇ ਕਿੰਨੇ ਦਿਨਾਂ ਦਾ ਸਮਾਂ ਦਿੱਤਾ ਗਿਆ ਅੱਜ ਦਾ ਤੇ ਕੱਲ ਦਾ ਹੈ ਹੋ ਸਕਦਾ ਅੱਜ ਹੀ ਅਸੀਂ ਖਤਮ ਕਰ ਲਈ ਜੇ ਕੋਈ ਰਹਿ ਗਿਆ ਤਾਂ ਅਸੀਂ ਕੱਲ ਕਰੀਏ ਟੀਮਾਂ ਕਿੰਨੀਆਂ ਕੰਨੀ ਜੀ ਇਹਦੇ ਪੰਜ ਪੰਜ ਟੀਮਾਂ ਨੇ ਜੀ ਇਹਦੇ ਵਿੱਚ ਕਿੰਨੇ ਕਿੰਨੇ ਮੈਂਬਰ ਨੇ ਜੀ ਦੋ ਸਿਵਲ ਦੇ ਨੇ ਜੀ ਇੱਕ ਮਾਈਕਰੋ ਅਬਜ਼ਰਵਰ ਹੈ ਤੇ ਇੱਕ ਪੁਲਿਸ ਮੁਲਾਜ਼ਮ ਹੈ ਇੱਕ ਵੀਡੀਓਗ੍ਰਾਫਰ ਹੈ ਗੱਡੀ ਬਕਾਇਦਾ ਉਹਨਾਂ ਨੂੰ ਸਕਿਉਰਟੀ ਨਾਲ ਦਿੱਤੀ ਵੀ ਹੈਗੀ ਹੈ ਤੇ ਅੱਗੇ ਉਹ ਸੈਕਟਰ ਅਫਸਰ ਤੇ BLO ਨਾਲ ਤਾਲਮਿਲ ਕਰਨਗੇ ਘਰ ਦਾ ਐਡਰੈਸ ਉਹ ਦੱਸਣਗੇ ਜੀ ਉੱਥੇ ਜਾ ਕੇ ਬੋਲਕਾਸਟ ਕਰਾਈਏਗੀ ਵੀਡੀਓਗ੍ਰਾਫੀ ਦੇ ਵਿੱਚ ਹੋਣਾ ਸਾਰਾ ਕੁਝ ਬਿਲਕੁਲ ਜੀ ਵੀਡੀਓਗ੍ਰਾਫੀ ਹੋਏਗੀ ਜੀ ਉਸ ਜੀ ਚੜ੍ਹਦੀ ਕਲਾ ਟਾਈਮ ਟੀਵੀ ਲਈ ਨਾਬਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ